ਗੁਰੂ ਖਾਲਸਾ ਸਾਧ ਸੰਗਤ ਜੀ ਅੱਜ ਆਪਾਂ ਧੰਨ ਧੰਨ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਾਂ ਦੇ ਸਾਚਾ ਗੁਰੂ ਲਾਧੋ ਰੇ ਦੇ ਪਾਵਨ ਦਿਹਾੜੇ ਤੇ ਪੰਥਕ ਇਕੱਤਰਤਾ ਦੇ ਵਿੱਚ ਪਹੁੰਚੇ ਆ ਸਾਰੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸਾ ਜੀ ਅੱਜ ठाਠਾ ਮਾਰਦਾ ਏ ਇਕੱਠ ਇਸ ਗੱਲ ਤੇ ਮੋਹਰ ਲਾਉਂਦਾ ਹੈ ਕਿ ਜਿਹੜਾ ਪੰਜਾਬ ਹੈ ਜਿਹੜੇ ਨੌਜਵਾਨੀ ਹੈ ਉਹਨਾਂ ਨੇ ਆਪਣਾ ਲੀਡਰ ਪਾਈ ਅਮਰਤਪਾਲ ਸਿੰਘ ਨੂੰ ਮੰਨ ਲਿਆ ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਪੰਥਕ ਲੀਡਰ ਉੱਪਰ ਕੇ ਆਏ ਨੇ ਕਿ ਜਦੋਂ ਵੀ ਖਾਲਸਾ ਰਾਜ ਆਇਆ ਨਾਲ ਗਦਾਰ ਵੀ ਹੁੰਦੇ ਆਏ ਨੇ ਖਾਲਸਾ ਜੀ ਗਦਾਰਾਂ ਨੂੰ ਕੋਈ ਨਹੀਂ ਪੁੱਛਦਾ ਪਰ ਜਿਹੜੇ ਚੰਗੇ ਆਗੂ ਹੁੰਦੇ ਨੇ ਪੰਜਾਬ ਦੀ ਗੱਲ ਕਰਨ ਵਾਲੇ ਪੰਥਦਰਦੀ ਹੁੰਦੇ ਨੇ ਉਹਨਾਂ ਦੀਆਂ ਫੋਟੋਆਂ ਵਿਕਦੀਆਂ ਨੇ ਮੈਨੂੰ ਇੱਕ ਗੱਲ ਦੱਸੋ ਕਿਸੇ ਗੁਰਦੁਆਰੇ ਦੇ ਵਿੱਚ ਬਾਦਲ ਗਦਾਰ ਦੀ ਫੋਟੋ ਪਿੱਛੇ ਰੌਲਾ ਪਿਆ ਵੀ ਉਹਦੇ ਫੋਟੋ ਲਾਉਣੀਆਂ ਲਕੀਏ ਸ਼ੰਤ ਜਰਨਾਇ ਸਿੰਘ ਖਾਲਸਾ ਪਿੰਡਰਾ ਵਾਲਿਆਂ ਦੀ ਫੋਟੋ ਹਰੇਕ ਗੁਰੂ ਘਰ ਦੇ ਵਿੱਚ ਸ਼ੋਭਤ ਹੈ ਏ ਹੁੰਦੇ ਨੇ ਕਰਤਾਰ ਇਹ ਨਾ ਸੋਚਿਓ ਸੋਸ਼ਲ ਮੀਡੀਆ ਦਾ ਝੁਕਾ ਬੀਏਸੀ ਅੰਦਰ ਖਾਤੇ ਸਰਕਾਰਾਂ ਨਾਲ ਮੀਟਿੰਗਾਂ ਕਰਕੇ ਪੰਥ ਦੀ ਪਿੱਠ ਦੇ ਵਿੱਚ ਸੁਰਾ ਮਾਰਦੇ ਆਗੇ ਹੁਣ ਨਹੀਂ ਮਾਰਨ ਦਿੰਦੇ ਤੇ ਮੈਂ ਸਰਕਾਰਾਂ ਨੂੰ ਵੀ ਕਹਿਣਾ ਸਾਡੇ ਬੰਦੀ ਸਿੰਘ ਰਿਹਾ ਕਰ ਦਿਓ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਪੂਰੇ ਸਰਬੱਤ ਖਾਲਸਾ ਨੇ ਆਕਾਲ ਤਖਤ ਸਾਹਿਬ ਦਾ ਜਥੇਦਾਰ ਚੁਣਿਆ ਉਹਨੂੰ ਛੱਡ ਦਿਓ ਨਹੀਂ ਤਾਂ ਫਿਰ ਪੂਰਾ ਪੰਜਾਬ ਜਾਗ ਚੁੱਕਿਆ ਆਉਣ ਬਾਰੇ ਸਮੇਂ ਦੇ ਵਿੱਚ 2027 ਦੇ ਵਿੱਚ ਭਾਈ ਅਮਰਤਪਾਲ ਸਿੰਘ ਪੰਜਾਬ ਦਾ ਸੀਐਮ ਬਣਾ ਕੇ ਬਾਹਰ ਕੱਢਣਗੇ ਭਾਈ ਅਮਰਤਪਾਲ ਸਿੰਘ ਸਾਨੂੰ ਹੋਰ ਕੋਈ ਪਾਰਟੀ ਨਹੀਂ ਚਾਹੀਦੀ ਜੋ ਸਾਡਾ ਵੀਰ ਦੀਪ ਸਿੱਧੂ ਬਾਸ ਪੰਜਾਬ ਦੇ ਪਾਰਟੀ ਬਣਾ ਕੇ ਕੀ ਏ ਉਸੇ ਥੱਲੇ ਇਹ ਚੋਣਾ ਲੜੀਆਂ ਜਾਣਗੀਆਂ ਤੁਸੀਂ ਤੁਹਾਨੂੰ ਮਨਜ਼ੂਰ ਆ ਕਿ ਨਹੀਂ ਹੱਥ ਖੜ ਕੇ ਚਕਾਰ ਛੱਡੋ ਆ ਤੁਸੀਂ ਇਕੱਲਾ ਇਕੱਲਾ ਪੰਜਾਬ ਦਾ ਬਾਰਸ਼ ਪੰਜਾਬ ਦਾ ਬਾਰਸ਼ ਹਜ ਜਾਗ ਚੁੱਕਿਆ ਹੈ ਪੰਜਾਬ ਸਰਕਾਰ ਸੈਂਟਰ ਸਰਕਾਰਿਆ ਦੇਖ ਲਾ ਠਾਠਾ ਮਾਰਦਾ ਇਕੱਠ ਆਪ ਮੁਹਾਰੇ ਹੋਇਆ ਇਕੱਠ ਇੱਕ ਪਾਸੇ ਸਰਕਾਰੀ ਇਕੱਠਾ ਉਧਰ ਵੀ ਨਿਗ੍ਹਾ ਮਾਰ ਲਿਓ ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਪੰਜਾਬ ਦਾ ਸੀਐਮ ਹੋਵੇਗਾ ਸਾਡਾ ਉਹ ਜੋਦਾ ਆ ਉਹੀ ਧਰਤੀ ਹੈ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਸਮੇਂ 22 ਮੰਜੀਆਂ ਡੱਠੀਆਂ ਸੀ ਤੇ ਸੱਚੇ ਸਿੱਖ ਨੇ ਉਹ ਨਕਲੀ ਗੁਰੂਆਂ ਨੂੰ ਨਕਾਰ ਕੇ ਇੱਕ ਸੱਚਾ ਗੁਰੂ ਲੱਭਿਆ ਸੀ ਤੇ ਅੱਜ ਸੱਚੇ ਗੁਰੂ ਨੂੰ ਇੱਕ ਸੱਚੇ ਲੀਡਰ ਦੀ ਸਿੱਖ ਦੀ ਭਾਲ ਸੀ ਉਹ ਅਮਰਪਾਲ ਸਿੰਘ ਦੇ ਰੂਪ ਦੇ ਵਿੱਚ ਮਿਲ ਗਿਆ ਤੁਹਾਨੂੰ ਦੇ ਦਿੱਤਾ ਤੁਹਾਨੂੰ ਭਾਈ ਅਮਰਤਪਾਲ ਸਿੰਘ ਪੰਜਾਬ ਦਾ ਮੁੱਖ ਮੰਤਰੀ ਹੋਵੇਗਾ ਤੇ ਆਕਾਲ ਤਖਤ ਸਾਹਿਬ ਤੇ ਸਾਡਾ ਜ਼ਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਬੈਠੇਗਾ ਫਿਰ ਪੰਜਾਬ ਦੇ ਸਾਰੇ ਮਸਲੇ ਹੱਲ ਹੋਣਗੇ ਫਿਰ ਦੇਖਾਂਗੇ ਜਿਨ੍ਹਾਂ ਨੇ ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ ਨੇ ਸੰਗਲ ਪਾਪ ਆ ਕੇ ਉਹਨਾਂ ਨੂੰ ਆਕਾਲ ਤਖਤ ਦੇ ਉੱਤੇ ਖਿੱਚ ਕੇ ਲਿਆਵਾਂਗੇ ਫਿਰ ਦੇਖਾਂਗੇ ਕਿ ਪੰਜਾਬ ਨੇ ਪੰਥ ਨੇ ਉਹਨਾਂ ਨੂੰ ਮਾਫੀਆਂ ਦੇਣੀਆਂ ਨੇ ਕਿ ਸਜ਼ਾਵਾਂ ਦੇਣੀਆਂ ਨੇ ਇਹ ਫੇਰ ਪੰਥ ਫੈਸਲਾ ਲਾਊਗਾ ਖਾਲਸਾ ਜੀ ਇਸ ਕਰਕੇ ਮੇਰੀ ਆਪ ਦੇ ਚਰਨਾਂ ਦੇ ਵਿੱਚ ਬੇਨਤੀ ਆ ਅੱਜ ਪੰਡਾਲ ਲੱਗਿਆ ਹੋਇਆ ਇੱਥੇ ਬੰਦੀ ਸਿੰਘਾਂ ਦੀ ਗੱਲ ਹੋ ਰਹੀ ਹੈ ਫਿਰ ਇੱਥੇ ਭਾਈ ਜਗਤਾਰ ਸਿੰਘ ਹਵਾਰਾ ਦਾ ਕਿਤੇ ਪੋਸਟਰ ਨਹੀਂ ਢੀਂਦਾ ਮੈਨੂੰ ਉਹਦੀ ਕਿਉਂ ਨਹੀਂ ਫਾਟਨ ਆਈ ਗਈ ਉਹ ਸਾਡਾ ਜਥੇਦਾਰ ਉਹ ਬੰਦੀ ਸਿੰਘ ਉਹਨਾਂ ਨੂੰ ਤੁਸੀਂ ਜਥੇਦਾਰ ਨਹੀਂ ਮੰਨਦੇ ਐਸੇ ਕਰਕੇ ਤੁਸੀਂ ਸਮਝੋ ભાઈ જગતાર ਸਿੰਘ ਹਵਾਰਾ ਪੂਰੇ ਕੌਮ ਨੇ ਥਾਪਿਆ ਪੂਰੇ ਸਿੱਖ ਪੰਥੋਂ ਦੇ ਜਥੇਦਾਰ ਮੰੰਦੀ ਹੈ ਉਹਦੀ ਫੋਟੋ ਪਹਿਲਾਂ ਹੋਣੀ ਚਾਹੀਦੀ ਹੈ ਇਸ ਕਰਕੇ ਸਰਕਾਰਾਂ ਨੂੰ ਅਸਤਸੀਂ ਜਿਹੜੇ ਪੰਥਦਰਦੀਆਂ ਨੂੰ ਕਹਿੰਦੇ ਆ ਬਾਜ ਆ ਜੋ ਇਹ ਸਾਰਾ ਕੁਝ ਦੇਖਦੇ ਨੇ ਲੋਕ ਸਾਰਾ ਕੁਝ ਸੋਸ਼ਲ ਮੀਡੀਆ ਜਾ ਚੁੱਕਾ ਹੈ ਸਾਨੂੰ ਸਾਰਾ ਕੁਝ ਨਹੀਂ ਦਾ ਇੱਕ ਵਾਰੀ ਤੁਹਾਨੂੰ ਮੌਕਾ ਦਿੱਤਾ ਹੈ ਤੇ ਪੰਥ ਨੇ ਇੱਕ ਵਾਰੀ ਮੌਕਾ ਲੈਣਾ ਹੈ ਬਾਰ ਬਾਰ ਮੌਕੇ ਨਹੀਂ ਮਿਲਣੇ ਇਸ ਕਰਕੇ ਤੁਸੀਂ ਪੰਥ ਦੀ ਗੱਲ ਕਰੋ ਅਸੀਂ ਪੰਥ ਦੇ ਨਾਲ ਹੈ ਤੇ ਪੰਜ ਪ੍ਰਧਾਨੀ ਦੀ ਗੱਲ ਹੋਈ ਏ ਉਹੀ ਗੱਲਾਂ ਕਰੇ ਸਾਨੂੰ ਨਾ ਮੈਂ MP ਬਣਨਾ ਨਾ MLA ਬਣਨਾ ਨਾ ਮੈਂ ਇਲੈਕਸ਼ਨ ਲੜਨੀ ਕਿਸੇ ਸਰੋਨੀ ਕਮੇਟੀ ਦੀ ਮੈਨੂੰ ਨਹੀਂ ਲੋੜ ਹੈ ਨਾਲ ਤੇ ਆਦੀ ਮੈਂ ਤਾਂ ਸੱਚ ਦੀ ਗੱਲ ਕਰਨੀ ਹੈ ਜਿਹੜੀ ਪੰਥ ਦੀ ਗੱਲ ਕਰੂਗਾ ਪੰਜਾਬ ਦੀ ਗੱਲ ਕਰੂਗਾ ਕਿਸਾਨੀ ਦੀ ਗੱਲ ਕਰੂਗਾ ਅਸੀਂ ਉਹਦੇ ਨਾਲ ਖੜੇ ਆਓ ਉਹਨਾਂ ਪੰਜਾਂ ਸਿੰਘਾਂ ਨੂੰ ਛੁੜੀਏ ਜਿਹੜੇ ਇਹਨਾਂ ਉਹਦਿਆਂ ਦਾ لالਚ ਤੇ ਆ ਕੇ ਸਿਰਫ ਪੰਜ ਪ੍ਰਧਾਨੀ ਦੀ ਗੱਲ ਕਰਨ ਤੇ ਉਹ ਸੇਵ ਦੇ ਸਕਣ ਐਨੀਆਂ ਬੇਨਤੀਆਂ ਪ੍ਰਵਾਨ ਕਰਿਓ ਉਹਨਾਂ ਚ ਪਾਣੀ ਖੇਮਾ ਜਿੱਥੇ ਭਾਈ ਅਮਰਤਪਾਲ ਸਿੰਘ ਨੂੰ ਰਿਹਾਆ ਕਰਨਾ ਕਰਾਉਣਾ ਉੱਥੇ ਜਿਹੜੇ ਬੰਦੀ ਸਿੰਘ ਨੇ ਭਾਈ ਜਗਤਾਰ ਸਿੰਘ ਹਵਾਰਾ ਬਲਵੰਤ ਸਿੰਘ ਰਾਜੋਆਣਾ ਭਾਈ ਪਰਮਜੀਤ ਸਿੰਘ ਪਿਉਰਾ ਭਾਈ ਜਗਤਾਰ ਸਿੰਘ ਤਾਰਾ ਤੇ ਹੋਰ ਭਾਈ ਖਹਿੜਾ ਤੇ ਬੋਲਰ ਸਾਰਿਆਂ ਨੂੰ ਅਸੀਂ ਬਾਹਰ ਲੈ ਕੇ ਆਵਾਂਗੇ ਉਹਨਾਂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ